ਜਾਸੂਸੀ ਦੇ ਨਾਮ ਹੇਠ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਵੀ ਤਕਰੀਬਨ ਚਾਰ ਪੰਜ ਗ੍ਰਿਫਤਾਰੀਆਂ ਜਿਹੜੀਆਂ ਹੋਣ ਦੀਆਂ ਖਬਰਾਂ ਆਈਆਂ ਨੇ। ਹਰਿਆਣਾ ਤੋਂ ਜਿਹੜੀ ਬੀਬੀ ਹੈਗੀ ਉਹ ਤਾਂ ਕਾਫੀ ਸੋਸ਼ਲ ਮੀਡੀਆ ਤੇ ਵੀ, ਮੀਡੀਆ ਤੇ ਵੀ ਚਰਚਾ ਦਾ ਵਿਸ਼ਾ ਬਣੀ ਰਹੀ, ਔਰ ਜਿਹੜਾ ਸਰਕਾਰ ਦਾ ਪੱਖ ਹੈਗਾ ਕਿ ਉਹਨੇ ਆਪਣੀਆਂ ਜਿਹੜੀਆਂ ਗਲਤੀਆਂ ਨੇ ਕਿਤੇ ਨਾ ਕਿਤੇ ਮੰਨੀਆਂ ਵੀ ਹੈਗੀਆਂ। ਸਰਦਾਰ ਅਵਤਾਰ ਸਿੰਘ ਜੀ, ਇੱਕ ਜਿਹੜੇ ਸਿੱਖ ਨੌਜਵਾਨ ਦੀ ਗੱਲ ਬਹੁਤ ਜ਼ਿਆਦਾ ਹੋਈ ਕਿ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਤੋਂ ਜਾਂਦਾ ਹੈਗਾ ਜੀ ਨੌਜਵਾਨ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜਾਸੂਸੀ ਕਰਦਾ ਹੈਗਾ, ਕਿਵੇਂ ਦੇਖਦੇ ਹੋ ਤੁਸੀਂ ਇਸ ਸਾਰੇ ਪ੍ਰਕਰਨ ਨੂੰ?
ਇਹ ਤਾਂ ਹੈਗਾ ਵੀ ਜਿਹੜੇ ਆਹ ਨਵੇਂ ਬੱਚੇ ਫੜੇ ਗਏ ਆ, ਚਾਹੇ ਉਹ ਜਿਹੜੀ ਹਰਿਆਣੇ ਤੋਂ ਬੀਬੀ ਫੜੀ ਗਈ, ਮਲਹੋਤਰਾ ਹੈਗੀ ਆ ਮੇਰੀ, ਹੈ ਨਾ, Jyoti Malhotra, ਸੋ ਤੇ ਜਿਹੜੇ ਪੰਜਾਬ ਤੋਂ ਫੜੇ ਗਏ, ਸਾਨੂੰ ਲੱਗਦਾ ਵੀ ਇਹ ਉਹਨਾਂ ਦੀਆਂ ਸ਼ਕਲਾਂ ਤੋਂ, ਉਹਨਾਂ ਦੀਆਂ ਐਕਟੀਵਿਟੀਜ਼ ਤੋਂ ਇਹ ਬਿਲਕੁਲ ਵੀ ਨਹੀਂ ਲੱਗਦਾ ਵੀ ਉਹ ਦੇਸ਼ ਲਈ ਜਾਸੂਸੀ ਕਰਦੇ ਹੋਣਗੇ।
ਹੂੰ ਜੀ, ਜੋਤੀ ਜੀ। ਹੂੰ ਹੂੰ ਹੂੰ
ਹਾਂ, ਸੋਸ਼ਲ ਮੀਡੀਆ ਤੇ ਐਕਟਿਵ ਹੈਗੇ ਆ।
ਹੂੰ
ਉਹ ਬੀਬੀ ਵੀ ਪਾਕਿਸਤਾਨ ਗਈ ਆ, ਉੱਥੇ ਕਾਫੀ ਸਾਰੀਆਂ ਉਹਨੇ ਵੀਡੀਓਜ਼ ਜਿਹੜੀਆਂ ਪਾਈਆਂ ਨੇ।
ਹੂੰ
ਸੋ ਇਹ ਜਿਹੜੇ ਸਿੱਖ ਬੱਚੇ ਵੀ ਆ, ਇਹ ਕਰਤਾਰਪੁਰ ਸਾਹਿਬ ਗਏ ਆ। ਇੱਕ ਸੋਸ਼ਲ ਮੀਡੀਆ ਤੇ ਪੋਸਟਾਂ ਸ਼ੇਅਰ ਕਰਨਾ ਹੀ ਮੈਨੂੰ ਲੱਗਦਾ ਵੀ ਇਹਨਾਂ ਲਈ ਇੱਕ ਕ੍ਰਾਈਮ ਆ ਜਿਹੜਾ ਉਹ ਬਣ ਗਿਆ ਹੋਇਆ।
ਹੂੰ
ਛੋਟੇ ਬੱਚੇ ਨੇ, ਨਹੀਂ ਪਤਾ ਉਹਨਾਂ ਨੂੰ ਹਨਾ ਵੀ ਅਸੀਂ ਕੀ ਕਰ ਰਹੇ ਹੈਗੇ, ਉਹ ਕਈ ਵਾਰ ਜਿਹੜਾ ਉਹਨਾਂ ਦੇ ਖਿਲਾਫ ਗਿਆ।
ਹੂੰ
ਸੋ ਇਹ ਕੋਈ ਮੈਨੂੰ ਜਿੰਨੀ ਕੁ ਮੈਨੂੰ ਸਮਝ ਹੈਗੀ ਆ ਵੀ ਜਾਸੂਸੀ ਜਾਂ ਦੁਸ਼ਮਣੀ ਵਾਲਾ ਜਾਂ ਬਗਾਵਤ ਵਾਲਾ ਕੋਈ ਤੰਤ ਨਹੀਂ।
ਜੀ ਜੀ ਹੂੰ
ਸਾਨੂੰ ਦੇਖਿਆ ਜਾਵੇ, ਡੇਢ ਕੁ ਸਾਲ ਪਹਿਲਾਂ ਰਾਜਸਥਾਨ ਦੇ ਇੱਕ ਹਿੰਦੂ ਨੌਜਵਾਨ ਨਾਲ ਇਹ ਵਾਪਰਿਆ ਹੈਗਾ।
ਹੂੰ
ਉਹਦੀ ਫੇਸਬੁੱਕ ਤੇ ਇੱਕ ਲੇਡੀ ਆ ਜਿਹੜੀ ਉਹ ਫਰੈਂਡ ਬਣਦੀ ਹੈਗੀ ਆ।
ਹੂੰ ਜੀ।
ਉਹ ਦੱਸਦੀ ਹੈਗੀ ਵੀ ਮੈਂ ਬਠਿੰਡੇ ਰਹਿੰਦੀ ਹੈਗੀ ਆ ਪੰਜਾਬ 'ਚ, ਹਨਾ, ਤੇ ਵੀ ਉਹਦੇ ਨਾਲ ਗੱਲਾਂ ਬਾਤਾਂ ਸ਼ੁਰੂ ਹੁੰਦੀਆਂ। ਉਹ ਉਹ ਦੱਸਦੀ ਹੈਗੀ ਵੀ ਤੁਹਾਡੇ ਉਹ ਇਲਾਕਾ ਬਹੁਤ ਸੁੰਦਰ ਹੈਗਾ, ਮੈਨੂੰ ਪਤਾ ਲੱਗਿਆ ਵੀ ਉਸ ਇਲਾਕੇ ਦੀਆਂ ਕੁਝ ਫੋਟੋਆਂ ਭੇਜ।
ਹੂੰ ਹੂੰ
ਮੈਂ ਫੋਟੋਆਂ ਜਿਹੜੀ ਹੈਗੀ ਉਹ ਆਪਰੇਟ ਪਾਕਿਸਤਾਨ ਤੋਂ ਕਰ ਰਹੀ ਸੀ, ਉਹ ਬਠਿੰਡੇ ਤੋਂ ਨਹੀਂ ਸੀ।
ਹੂੰ ਜੀ। ਜੀ।
ਉਸ ਨੌਜਵਾਨ ਨੂੰ ਕਦੀ ਇੱਥੇ ਭੇਜਿਆ ਉਹਨੇ, ਕਦੀ ਇੱਥੇ ਭੇਜਿਆ, ਹਨਾ, ਵੀ ਇਸ ਤਰ੍ਹਾਂ ਵੀ ਉਹ ਬੜਾ ਇਲਾਕਾ ਵਧੀਆ, ਉੱਥੇ ਹਰਿਆਲੀ ਆ, ਉੱਥੇ ਇਹ ਆ।
ਹੂੰ
ਉਹ ਬੱਚਾ, ਉਹਨੂੰ ਕਿਹਾ ਗਿਆ ਵੀ ਮੈਂ ਮੈਂ ਫਿਰ ਮੈਂ ਰਾਜਸਥਾਨ ਆ ਜਾਊਂਗੀ, ਮੈਂ ਬਠਿੰਡੇ ਹੀ ਰਹਿੰਦੀ ਆ, ਮੈਂ ਤੇਰੇ ਨਾਲ ਸ਼ਾਦੀ ਕਰਨੀ ਚਾਹੁੰਦੀ।
ਹੂੰ ਹੂੰ
ਉਹ ਹਨੀ ਟਰੈਪ 'ਚ ਲੈ ਲਿਆ, ਹਨਾ।
ਜੀ।
ਬਹੁਤ ਦੇਰ ਬਾਅਦ ਜਦੋਂ ਇੰਟੈਲੀਜੈਂਸ ਨੂੰ ਪਤਾ ਲੱਗਿਆ, ਫਿਰ ਉਹ ਨੌਜਵਾਨ ਦੇ ਪੈਰ ਨੱਪੇ। ਉਹਨੇ ਦੱਸਿਆ ਵੀ ਮੈਨੂੰ ਤਾਂ ਇਸ ਤਰ੍ਹਾਂ ਸਾਰਾ ਮੇਰੇ ਨਾਲ ਹੋ ਰਿਹਾ, ਪਰ ਉਹਦੀ ਗ੍ਰਿਫਤਾਰੀ ਨਹੀਂ ਹੋਈ, ਦੇਖੋ, ਹਨਾ।
ਹੂੰ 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 ਹੂੰ
ਸੋ ਸਰਕਾਰ ਨੇ ਉਹਦਾ ਪੱਖ ਹੈ ਜਿਹੜਾ ਸਮਝਿਆ ਸਾਰਾ ਵੀ ਇਹਨੂੰ ਫਸਾਇਆ ਗਿਆ ਉਸ ਨੌਜਵਾਨ ਨੂੰ।
ਜੀ ਜੀ ਹੂੰ
ਉਹਨੇ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ, ਈਵਨ ਮੇਰੇ ਖਿਆਲ ਪੈਸਿਆਂ ਤੱਕ ਦਾ ਵੀ, ਕੁਝ ਪੈਸੇ ਵੀ ਆਏ ਆ ਉਹਦੇ ਅਕਾਊਂਟ 'ਚ, ਇਸ ਤਰ੍ਹਾਂ ਵੀ ਹੋਇਆ, ਪਰ ਉਹ ਉਹਦੀ ਗ੍ਰਿਫਤਾਰੀ ਨਹੀਂ ਹੋਈ।
ਹੂੰ ਜੀ ਜੀ
ਸੋ ਸਾਨੂੰ ਲੱਗਦਾ ਵੀ ਉਸੇ ਤਰ੍ਹਾਂ ਹੀ ਇਹ ਬੱਚੇ ਵੀ ਹੈਗੇ ਆ ਜਿਹੜੇ ਜਿਹੜੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਨਾਲ ਜਿਹੜੇ ਹੈਗੇ ਉਹ ਉਹਨਾਂ ਨੂੰ ਉਹ ਫਸੇ ਨੇ ਜਾਂ ਫਸਾਏ ਗਏ ਨੇ।
ਹੂੰ
ਤੇ ਦੂਜਾ ਇੱਕ ਇੰਟੈਂਸ਼ਨ ਹੈਗੀ ਆ ਵੀ ਜਿਹੜੇ ਸਿੱਖ ਨੇ ਕਰਤਾਰਪੁਰ ਸਾਹਿਬ ਜਾਣ, ਖਾਸ ਕਰਕੇ ਨੌਜਵਾਨ ਨਾ ਜਾਣ, ਉਹਨਾਂ ਨੂੰ ਰੋਕਣ ਦੇ ਮਨਸ਼ੇ ਨਾਲ ਇਹ ਸਾਰੀਆਂ ਗੱਲਾਂ ਨੇ।
ਜੀ ਜੀ ਹੂੰ
ਸੋ ਜਿੰਨਾ ਕੁ ਮੈਨੂੰ ਐਜ਼ ਏ ਪੱਤਰਕਾਰ ਇਹ ਲੱਗਦਾ ਵੀ ਨਾ ਉਹ ਬੱਚੀ ਜਿਹੜੀ Jyoti Malhotra ਹੈਗੀ ਆ ਉਹ ਕੋਈ ਦੇਸ਼ ਦੀ ਗਦਾਰ ਜਾਂ ਦੁਸ਼ਮਣ ਹੈਗੀ ਆ, ਸੋਸ਼ਲ ਮੀਡੀਆ ਤੇ ਐਕਟਿਵ ਜ਼ਰੂਰ ਹੈਗੀ ਆ, ਉਹਦੇ ਪ੍ਰੋਸ ਐਂਡ ਕੌਨਸ ਕੀ ਆ।
ਹੂੰ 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 ਮਤਲਬ ਕਿਤੇ ਨਾ ਕਿਤੇ ਵਿਕਟਮ ਵੀ ਇਹ ਲੋਕ ਹੋ ਸਕਦੇ ਹੈਗੇ, ਔਰ ਇਹਦੀ ਜਿਹੜੀ ਜਾਂਚ ਹੈਗੀ ਆ ਪ੍ਰੋਪਰਲੀ ਜਿਹੜੀ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਆਪਾਂ ਕਹੀਏ ਕਿ ਕੋਈ ਗਲਤ ਜਿਹੜਾ ਬੱਚਾ ਹੈਗਾ, ਚਾਹੇ ਕਿਸੇ ਵੀ ਧਰਮ ਦਾ ਬਿਲੋਂਗ ਕਰਦਾ ਹੋਵੇ, ਉਹਦੇ ਨਾਲ ਕੋਈ ਇਸ ਤਰ੍ਹਾਂ ਦਾ ਧੱਕਾ ਜਿਹੜਾ ਹੈ ਉਹ ਨਾ ਹੋ ਜਾਵੇ।
ਹਾਂ, ਵਿਕਟਮ ਬਣੇ ਹੋਏ
ਜਸਟਿਸ ਰਣਜੀਤ ਸਿੰਘ ਹੁਣਾਂ ਦੀ ਅਗਵਾਈ ਹੇਠ ਜਿਹੜਾ ਹੈ ਦੁਬਾਰਾ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਦਾ ਜਿਹੜਾ ਗਠਨ ਹੋਇਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਇਹਦੇ ਪ੍ਰਭਾਵ ਰਹਿਣਗੇ ਜਾਂ ਇਸ ਤੋਂ ਪਹਿਲਾਂ ਜਿਹੜਾ ਪੰਜਾਬ ਹਿਊਮਨ ਰਾਈਟਸ ਗਠਨ ਬਣਿਆ ਸੀ ਉਹਦੀਆਂ ਕਾਰਵਾਈਆਂ ਕਿਹੋ ਜਿਹੀਆਂ ਸੀ?
ਹਾਂਜੀ ਹਾਂਜੀ ਸੋ ਪਹਿਲਾਂ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ, ਜਿਹਨੂੰ ਪੀ ਐਚ ਆਰ ਓ ਕਹਿੰਦੇ ਹੈਗੇ ਆ, ਉਹ ਜਸਟਿਸ ਅਜੀਤ ਸਿੰਘ ਬੈਂਸ ਦੀ ਅਗਵਾਈ ਹੇਠ ਬਣੀ ਸੀ, ਜਦੋਂ ਪੰਜਾਬ ਵਿੱਚ ਸਿੱਖ ਨੌਜਵਾਨਾਂ ਦਾ ਵੱਡੀ ਪੱਧਰ ਤੇ ਸ਼ਿਕਾਰ ਕੀਤਾ ਜਾ ਰਿਹਾ ਸੀ ਸਰਕਾਰ ਵੱਲੋਂ, ਝੂਠੇ ਪੁਲਿਸ ਮੁਕਾਬਲੇ, ਗ੍ਰਿਫਤਾਰੀਆਂ, ਘੋਰ ਤਸ਼ੱਦਦ ਉਹ ਹੋ ਰਿਹਾ ਸੀ।
ਹੂੰ
ਸੋ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨੇ ਜਸਟਿਸ ਬੈਂਸ ਦੀ ਅਗਵਾਈ ਹੇਠ ਜਿਹੜੀਆਂ ਬਹੁਤ ਸਾਰੇ ਕੇਸਾਂ ਦੀ ਪੜਤਾਲ ਕਰੀ, ਸੈਂਕੜੇ ਜਿਹੜੇ ਪੁਲਿਸ ਆਫੀਸਰ ਆ ਉਹਨਾਂ ਨੂੰ ਸਜ਼ਾਵਾਂ ਦਵਾਈਆਂ ਜਿਨ੍ਹਾਂ ਨੇ ਗੈਰ ਕਾਨੂੰਨੀ ਢੰਗ ਨਾਲ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਕਤਲ ਕੀਤਾ ਸੀ, ਤੇ ਲਗਾਤਾਰ ਪੈਰਵਾਈ ਕਰੀ। ਸੋ ਇੱਕ ਤਰ੍ਹਾਂ ਨਾਲ ਉਹਨਾਂ ਦੀਆਂ ਕਾਰਵਾਈਆਂ ਦਾ ਸਰਕਾਰ ਆ ਜਿਹੜਾ ਉਹ ਇੱਕ ਤਰ੍ਹਾਂ ਨਾਲ ਡਰ ਵੀ ਬਣਦੀ ਸੀ। ਸੋ ਕੇ ਪੀ ਐਸ ਗਿੱਲ ਤੱਕ ਨੂੰ ਇਹ ਬਿਆਨ ਦੇਣਾ ਪਿਆ ਸੀਗਾ ਵੀ ਇਹ ਹਿਊਮਨ ਰਾਈਟਸ ਵਾਲੇ ਜਿਹੜੇ ਹੈਗੇ ਆ ਸਾਡੇ ਕੰਮ ਵਿੱਚ ਅੜਿੱਕਾ ਪਾ ਰਹੇ ਆ, ਜਿਹਦੀ ਬਦੌਲਤ ਉੱਨੀ ਸੌ ਬਾਨਵੇਂ ਵਿੱਚ ਜਸਟਿਸ ਅਜੀਤ ਸਿੰਘ ਬੈਂਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਜੀ। ਹੂੰ ਹੂੰ
ਸੋ ਐਡੇ ਵੱਡੇ ਹਾਈ ਕੋਰਟ ਦੇ ਜੱਜ ਨੂੰ ਗ੍ਰਿਫਤਾਰ ਕਰਨਾ ਪਿਆ ਕਿਉਂਕਿ ਉਹ ਬਿਨਾਂ ਹਥਿਆਰਾਂ ਤੋਂ ਸਰਕਾਰ ਦੀ ਹਥਿਆਰਬੰਦੀ ਦਾ ਵਿਰੋਧ ਆ ਜਿਹੜੇ ਕਰ ਰਹੇ ਸੀ।
ਜੀ। ਹੂੰ
ਸੋ ਹੁਣ ਉਸੇ ਤਰਜ਼ ਤੇ ਦੁਬਾਰਾ ਪੰਜਾਬ ਵਿੱਚੋਂ ਜਸਟਿਸ ਰਣਜੀਤ ਸਿੰਘ ਦੀ ਅਗਵਾਈ ਹੇਠ ਆ ਜਿਹੜਾ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦਾ ਦੁਬਾਰਾ ਗਠਨ ਹੋਇਆ।
ਹੂੰ
ਪਿਛਲੇ ਦਿਨੀ ਚੰਡੀਗੜ੍ਹ ਵਿੱਚ ਮੀਟਿੰਗ ਹੋਈ ਆ। ਸੋ ਜਿਹੜੇ ਪੰਜਾਬ ਵਿੱਚ ਦੁਬਾਰਾ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਸ਼ੁਰੂ ਹੋਇਆ, ਉਹ ਕਹਿੰਦਾ ਵੀ ਅਸੀਂ ਇਹਦੇ ਖਿਲਾਫ ਆ ਜਿਹੜੀ ਜਨਤਕ ਮੁਹਿੰਮ ਔਰ ਜਿਹੜੀ ਹੈਗੀ ਆ ਖੋਜ ਪੜਤਾਲ ਕਰਕੇ ਰਿਪੋਰਟਾਂ ਜਾਰੀ ਕਰਿਆ ਕਰਾਂਗੇ, ਤੇ ਜਿਹੜੀ ਦੂਜੀ ਹੈਗੀ ਆ ਵੀ ਲੋਕਾਂ ਦੇ ਘਰ ਢਾਉਣ ਦਾ ਜਿਹੜਾ ਇਹਨਾਂ ਨੇ ਕੰਮ ਸ਼ੁਰੂ ਕਰਿਆ ਵੀ ਬਿਨਾਂ ਕਿਸੇ ਕਾਨੂੰਨੀ ਕਾਰਵਾਈ ਤੋਂ ਜਿਹੜਾ ਘਰ ਢਾਉਣ ਦਾ ਜਾਂ ਦਹਿਸ਼ਤ ਪਾਉਣ ਦਾ, ਸਰਕਾਰੀ ਦਹਿਸ਼ਤ ਪਾਉਣ ਦਾ ਯਤਨ ਜਿਹੜਾ ਕਰਿਆ, ਉਹਦੇ ਖਿਲਾਫ ਸੋ ਮਾਲਵਿੰਦਰ ਸਿੰਘ ਮਾਲੀ ਜਿਹੜੇ ਹੈਗੇ ਆ ਉਹ ਜਨਰਲ ਸਕੱਤਰ ਬਣਾਏ ਗਏ ਨੇ।
ਜੀ। ਹੂੰ ਜੀ। ਹੂੰ ਜੀ। ਹੂੰ
ਸਰਦਾਰ ਸਰਬਜੀਤ ਸਿੰਘ ਵੇਰਕਾ ਜਿਹੜੇ ਹੈਗੇ ਆ ਉਹਨਾਂ ਨੂੰ ਤੱਥ ਖੋਜ ਜਿਹੜੇ ਸਕੱਤਰ ਆ ਵੀ ਜਿਹੜੇ ਇਨਵੈਸਟੀਗੇਸ਼ਨ ਕਰਿਆ ਕਰਨਗੇ ਕੇਸਾਂ ਦੀ।
ਜੀ ਜੀ।
ਸੋ ਬਹੁਤ ਸੀਨੀਅਰ ਲੋਕ ਉੱਥੇ ਸ਼ਾਮਲ ਹੋਏ ਆ। ਇਹ ਪੰਜਾਬ ਲਈ ਇੱਕ ਚੰਗੀ ਗੱਲ ਹੈਗੀ ਆ ਵੀ ਸਟੇਟ ਦੇ ਟੈਰਰਿਜ਼ਮ ਦਾ ਮੁਕਾਬਲਾ ਕਰਨ ਲਈ ਸਿੱਖਾਂ ਦੀ ਤੇ ਪੰਜਾਬੀਆਂ ਦੀ ਇੱਕ ਸਾਂਝੀ ਜਥੇਬੰਦੀ ਚਾਹੀਦੀ ਆ, ਜਿਹੜੀ ਕਿਸੇ ਵੀ ਧਰਮ ਦਾ ਜਿਹੜਾ ਵਿਕਟਮ ਹੈਗਾ, ਪੰਜਾਬ ਵਿੱਚ ਕੋਈ ਵੀ ਬਿਯੋਂਡ ਧਾਰਮਿਕ ਪਰੰਪਰਾ ਦੇ ਜਿਹੜਾ ਵਿਕਟਮ ਹੈਗਾ, ਸੋ ਉਹਦੇ ਉਹਦੇ ਹੱਕ ਵਿੱਚ ਆਵਾਜ਼ ਉਠਾਵੇ ਤੇ ਇਹ ਇਹ ਯਤਨ ਕਰੇ ਵੀ ਕੋਈ ਜਿਹੜੇ ਝੂਠੇ ਪੁਲਿਸ ਮੁਕਾਬਲੇ ਆ ਉਹ ਨਾ ਹੋਣ, ਸਰਕਾਰ ਨੂੰ ਅਕਾਊਂਟੇਬਲ ਬਣਾਇਆ ਜਾਵੇ।
ਹੂੰ ਜੀ। ਹੂੰ ਜੀ ਜੀ ਬਿਲਕੁਲ ਜੀ, ਉਮੀਦ ਕਰਦੇ ਹਾਂ ਕਿ ਜਥੇਬੰਦੀ ਜਿਹੜੀ ਹੈਗੀ ਆ ਇਸੇ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਹੈਗਾ ਉਸੇ ਤਰੀਕੇ ਦੇ ਨਾਲ ਕਾਰਵਾਈਆਂ ਕਰਨ, ਔਰ ਜਿਸ ਜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਕਿਤੇ ਨਾ ਕਿਤੇ ਆਨਸਰੇਬਲ ਜਿਹੜਾ ਹੈ ਉਹਨਾਂ ਲੋਕਾਂ ਨੂੰ ਬਣਾਉਣ।